ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਨਲੀਨੀ, ਜੋ ਕਿ ਗੁੱਗਾ ਮਾੜੀ ਬਣੀ ਹੋਈ ਹੈ ਜੀ। ਬਾਬਾ ਜੀ ਦਾ ਦਰਬਾਰ ਦੇਖ ਸਕਦੇ ਹੋ ਤੁਸੀਂ। ਭਗਤਾਂ ਨੇ ਬਹੁਤ ਹੀ ਸਜਾਵਟਾਂ ਕੀਤੀਆਂ ਹੋਈਆਂ ਨੇ ਜੀ, ਫੁੱਲਾਂ ਦੇ ਹਾਰ ਪਾ ਕੇ। ਤੇ ਅੱਜ ਪਿੰਡ ਨਲੀਨੀ ਦੇ ਵਿੱਚ ਅਸ਼ਟਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ ਗੁੱਗਾ ਮਾੜੀ ਦੇ ਉੱਤੇ। ਤੁਸੀਂ ਕਰ ਸਕਦੇ ਹੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਅੰਦਰ ਤੋਂ। ਬਹੁਤ ਹੀ ਵਧੀਆ ਢੰਗ ਦੇ ਨਾਲ ਸੇਵਾਦਾਰਾਂ ਨੇ ਬਾਬਾ ਜੀ ਦਾ ਦਰਬਾਰ ਫੁੱਲ ਪਾ ਕੇ, ਫੁੱਲਾਂ ਦੇ ਹਾਰ ਪਾ ਕੇ ਵਧੀਆ ਸਜਾਵਟ ਕੀਤੀ ਹੋਈ ਹੈ ਜੀ। ਭਗਤ ਵੀ ਬਹੁਤ ਦੂਰੋਂ ਦੂਰੋਂ ਚੱਲ ਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਉਂਦੇ ਨੇ ਜੀ, ਕਿਉਂਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਕੇ। ਤੇ ਚੌਂਕੀ ਵੀ ਅੱਜ ਲੱਗਣ ਜਾ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦਾ ਦਰਬਾਰ, ਕਰ ਸਕਦੇ ਹੋ ਦਰਸ਼ਨ। ਅੱਜ ਚੌਂਕੀ ਲੱਗੂਗੀ ਜੀ ਤੇ ਕੱਲ੍ਹ ਨੂੰ ਬਾਬਾ ਜੀ ਦੇ ਦਰਬਾਰ ਦੇ ਉੱਤੇ ਮੇਲਾ ਲੱਗੂਗਾ ਤੇ ਨਾਲ ਨਾਲ ਪਿੰਡ ਵਾਲਿਆਂ ਵੱਲੋਂ ਭਲਵਾਨਾਂ ਦੀਆਂ ਘੋਲਾਂ ਵੀ ਕਰਵਾਈਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਛਿੰਝ ਮੇਲਾ ਕਹਿੰਦੇ ਹਾਂ ਜੀ। ਬਹੁਤ ਹੀ ਚੋਟੀ ਚੋਟੀ ਦੇ ਭਲਵਾਨ ਪਿੰਡ ਨਲੀਨੀ ਦੇ ਵਿੱਚ ਆਉਂਦੇ ਨੇ ਜੀ। ਸਜਾਵਟਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸੇਵਾਦਾਰਾਂ ਨੇ ਸਜਾਵਟਾਂ ਕਰੀਆਂ ਹੋਈਆਂ ਦਰਬਾਰ ਦੀਆਂ ਤੇ ਨਾਲ ਨਾਲ ਲੰਗਰ ਦੀ ਵੀ ਸੇਵਾ ਚੱਲ ਰਹੀ ਹੈ ਜੀ ਕਮੇਟੀ ਵੱਲੋਂ। ਜਲੇਬੀਆਂ, ਕੜ੍ਹੀ ਚੌਲ, ਫੁਲਕਾ, ਪੂਰੀਆਂ ਛੋਲਿਆਂ ਦਾ ਲੰਗਰ ਚੱਲ ਰਿਹਾ ਜੀ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅਸ਼ਟਮੀ ਵਾਲੇ ਦਿਨ ਬਾਬਾ ਜੀ ਦੀ ਚੌਂਕੀ ਲੱਗਦੀ ਹੈ ਤੇ ਇਕੱਠ ਬਹੁਤ ਹੋ ਜਾਂਦਾ ਜੀ ਦਰਬਾਰ ਦੇ ਉੱਤੇ। ਸਾਰੇ ਕਮੇਟੀ ਨੇ ਬਹੁਤ ਹੀ ਵਧੀਆ ਅਰੇਂਜ ਕਰੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ। ਜਿੰਨੇ ਵੀ ਪ੍ਰਬੰਧ ਹੋਣੇ ਸੀਗੇ ਕਮੇਟੀ ਨੇ ਕਰੇ ਹੋਏ ਨੇ ਜੀ। ਸ਼ਰਧਾਲੂ ਆ ਕੇ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੁੰਦੇ ਨੇ। ਦੇਖ ਸਕਦੇ ਹੋ ਤੁਸੀਂ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਸਭ ਪ੍ਰੇਮ ਭਾਵਨਾ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਕੇ ਮੱਥਾ ਟੇਕਦੇ ਨੇ। ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਵੀ ਆਪਾਂ ਮਨ ਦੇ ਵਿੱਚ ਮਨੋਕਾਮਨਾ ਲੈ ਕੇ ਆਉਂਦੇ ਹਾਂ, ਸਭ ਦੀਆਂ ਹੀ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਨੇ ਜੀ।
ਦੇਖ ਸਕਦੇ ਹੋ ਤੁਸੀਂ, ਚੌਂਕੀ ਭਰ ਰਹੇ ਨੇ ਜੀ ਭਗਤ। ਜਿਹੜਾ ਵੀ ਸੱਚੇ ਮਨ ਦੇ ਨਾਲ ਚੌਂਕੀ ਭਰਦਾ ਹੈ, ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ ਜੀ ਇੱਥੇ ਆ ਕੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਦੂਰੋਂ ਦੂਰੋਂ ਚੱਲ ਕੇ ਚੌਂਕੀ ਭਰਨ ਵਾਸਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਉਂਦੇ ਨੇ ਜੀ। ਸੰਗਤ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਮੱਥਾ ਟੇਕ ਰਹੀ ਹੈ ਜੀ। ਤੇ ਸੇਵਾਦਾਰਾਂ ਨੇ ਛੋਟੇ ਛੋਟੇ ਪਿੱਲਰ ਲਾ ਕੇ ਰੱਸੀਆਂ ਬੰਨ੍ਹੀਆਂ ਹੋਈਆਂ ਨੇ। ਸੰਗਤ ਲਾਈਨ ਦੇ ਵਿੱਚ ਆ ਕੇ ਮੱਥਾ ਟੇਕ ਰਹੀ ਹੈ ਜੀ, ਕਿਉਂਕਿ ਸਾਰੇ ਹੀ ਸਮਝਦਾਰ ਨੇ, ਲਾਈਨ ਬਣਾ ਕੇ ਹੀ ਮੱਥਾ ਟੇਕ ਰਹੇ ਨੇ ਜੀ। ਲਾਈਨਾਂ ਦੇ ਵਿੱਚ ਆ ਕੇ ਸ਼ਰਧਾਲੂ, ਦੇਖ ਸਕਦੇ ਹੋ ਤੁਸੀਂ। ਥੋੜ੍ਹੀ ਦੇਰ ਦੇ ਵਿੱਚ ਬਾਬਾ ਜੀ ਦੀ ਆਰਤੀ ਸ਼ੁਰੂ ਹੋ ਜਾਣੀ ਹੈ ਜੀ। ਸੰਗਤ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਭਗਤਾਂ ਦਾ। ਜਲੇਬੀਆਂ ਕੱਢ ਰਹੇ ਨੇ ਜੀ ਸੇਵਾਦਾਰ ਗਰਮ ਗਰਮ। ਹਲਵਾਈਆਂ ਦਾ ਵੀ ਬਹੁਤ ਬੜਾ ਯੋਗਦਾਨ ਹੁੰਦਾ ਜੀ ਲੰਗਰਾਂ ਦੇ ਵਿੱਚ, ਬੀਬੀਆਂ ਭੈਣਾਂ ਦਾ, ਜੋ ਕਿ ਪ੍ਰਸ਼ਾਦਾ ਤਿਆਰ ਕਰਦੀਆਂ ਨੇ। ਲੰਗਰ ਚੱਲ ਰਿਹਾ ਜੀ। ਪ੍ਰੇਮ ਭਾਵਨਾ ਦੇ ਨਾਲ ਭਗਤ ਬੈਠ ਕੇ ਲੰਗਰ ਛਕ ਰਹੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਚੌਂਕੀ ਲੱਗਣੀ ਸਟਾਰਟ ਹੋ ਗਈ ਦਰਬਾਰ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਹੌਲੀ ਹੌਲੀ ਬਹੁਤ
ਰਾਜਾ ਜਾਗਿਓ ਜੀ।
बोलिए नगरी के खेड़े महाराज की।
ਸਦਾ ਹੀ ਜੈ ਜੈਕਾਰ ਹੋਵੇ।
ਗੜ੍ਹੀ ਅਜਮੇਰ ਮਾਂ ਰੋਜ਼ਾ ਤੇਰਾ ਬਣਿਆ ਬਾਬਾ।
ਓ ਸਲਬਣ ਦਰਗਾਹ ਖਵਾਜਾ ਜੀ।
ਓ ਜੀਵਾ ਹਜ਼ਰਤ ਮੇਰਾ।
ਓ ਸਾਈਂ ਨਵਾਜ਼ ਬਾਬਾ ਜੀ।
ਮੁਖ ਮਾ ਪਾਨ ਤੇਰੇ, ਹੱਥ ਮਾ ਕੁਰਾਨ ਬਾਬਾ।
ਓ ਤਸਮੀ ਫੇਰਾ ਦਿਨ ਰਾਤ ਖਵਾਜਾ ਜੀ।
ਜੀਵਾ ਹਜ਼ਰਤ ਮੇਰਾ।
ਓ ਸਾਈਂ ਨਵਾਜ਼ ਬਾਬਾ ਜੀ।
बोले मौज़ुद्दीन ख्वाजे पीर महाराज की।
ਸਦਾ ਹੀ ਜੈ ਜੈਕਾਰ ਹੋ।
ਅਲਖ ਪੁਰਖ ਆਸ ਡਰਾਵਲ ਜੋਗੀ ਜਿਵੈ ਵਾਰੀ।
ਸਿਆਣੇ ਜੋਗੀਆ ਜੀ।
ਮੇਰੇ ਨਾਥ ਬਾਬਾ ਸਿੱਧਾਂ ਨੇ ਜੋਗਾ।
ਕਮਾਇਆ ਭੋਲੇਨਾਥ ਜੀ।
ਅੱਜ ਸਜਣ ਬਾਬਾ ਤੇਰਾ ਜਨਮ ਹੋਇਆ ਜਿਵੈ ਵਾਰੀ।
ਸਿਆਣੇ ਜੋਗੀਆ ਜੀ।
ਮੇਰੇ ਨਾਥ ਬਾਬਾ ਤੇਰੇ ਕਰਮਾਂ ਮਾ ਲਿਖ ਦੀ।
ਫਕੀਰੀ ਭੋਲੇਨਾਥ ਜੀ।
ਬੋਲੀਏ ਨਾਥ ਗੁਰਾਂ ਕੀ।
ਸਦਾ ਹੀ ਜੈ ਜੈਕਾਰ ਹੋ।
ਸੇਵਾ ਕਰੀ ਤੀ ਮਾਂ ਨੇ ਸੇਵੇ ਤੇ ਗੋਰਖਨਾਥ।
ਬਾਛਲ ਮਾਤਾ ਜੀ।
ਸੇਵਾ ਕਰੀ ਤੀ ਮਾਂ ਨੇ ਗੁੱਗਲ ਨੂੰ
ਜੀ।
ਬੋਲੀਏ ਅੰਮਾ ਬਾਛਲ ਕੀ।
ਸਦਾ ਹੀ ਜੈ ਜੈਕਾਰ ਹੋਵੇ।
ਕੋਰੀ ਕੋਰੀ ਮਟਕੀ ਮਾਂ ਦਈਆਂ ਜਮਾਵਾਂ।
ਓ ਕੋਰੀ ਕੋਰੀ ਮਟਕੀ ਮਾਂ ਦਈਆਂ ਜਮਾਵਾਂ।
ਲਾਲਾਂ ਵਾਲੇ ਕੀ ਭੇਟਾ।
ਓ ਜੀਓ ਮੈਂ ਰੁਮਾ ਝੁਮਾ ਦਰਸ਼ਨ ਪਾਵਾਂ, ਓ ਲਾਲਾਂ ਵਾਲੇ ਕੇ ਜੀ।
ਬੋਲੀਏ ਲੱਖ ਦਾਤਾ ਲਾਲਾਂ ਵਾਲੀ ਸੱਚੀ ਸਰਕਾਰ ਕੀ।
ਸਦਾ ਹੀ ਜੈ ਜੈਕਾਰ ਹੋ।
ਰਥ ਮਾਂ ਕਾਲੀ ਦਾ।
ਆਇਆ ਜੀ, ਰਥ ਕਲਾ ਚੋਦਾ ਦਾ, ਚੰਦ ਕਲਕੱਤੇ ਓ ਆਇਆ।
ਹਨੂਮਾਨ ਭੈਰੋ ਮਾਂ ਤੇਰੇ ਅਗਵਾਨੀ।
ਓ ਹਨੂਮਤ ਭੈਰੋ ਤੇਰੇ ਅਗਵਾਨੀ।
ਆ ਸੰਗ ਨੂੰ ਜੋੜ ਜੋੜ ਲਿਆਵਾਂ।
ਜੀ ਭੈਰੋ ਮਤਵਾਲੜੀਆ, ਖੇਲਦਾ ਖਲਾਂਦਾ ਆਇਆ ਵਾ ਜੀ ਭੈਰੋ ਮਤਵਾਲੜੀਆ, ਖਵਾਜੇ ਨੇ ਵਜ਼ੀਰ ਬਣਾਇਆ।
ਬੋਲੀਏ ਕਾਲੀ ਭੈਰੋਂ ਕੀ ਜੋੜੀ ਮਾਂ।
ਸਦਾ ਹੀ ਜੈ ਜੈਕਾਰ ਬਾਬੇ।
ਨਾਰ ਸਿੰਘ ਰਾਣਾ, ਨਾਰ ਵਾਰ ਕੇ ਰਾਜਾ।
ਓ ਨਾਰ ਸਿੰਘਾ ਜੀ ਨਾਰ ਵਾਰ ਕੇ ਰਾਜਾ।
ਜੇ ਮਾਂ ਨਾ ਹੁੰਦੀ, ਇਹ ਜਹਾਨ ਨਾ ਹੁੰਦਾ, ਸ਼ਾਇਦ ਗੀਤਾ ਵੀ ਨਾ ਹੁੰਦੀ, ਕੁਰਾਨ ਵੀ ਨਾ ਹੁੰਦਾ। ਉਹ ਤੇਰਾ ਵਿੱਚ ਪਰ
ਉਹ ਚਿੱਤ ਕਰੇ ਆਣ ਨੂੰ ਮੇਰਾ।
ਜਦੋਂ ਦਾਤੇ ਮੇਰੇ ਤੇ ਮਿਹਰਬਾਨ ਹੋਵੇ, ਮੇਰੇ ਤੇ ਮਿਹਰਬਾਨ ਹੋਵੇ। ਤੇ ਵਿੱਚ ਕੱਲਰਾ ਦੇ ਲਾਮ ਦੀ, ਖੇਤ ਜੰਮਿਆ ਦਾਣਿਆਂ ਦਾ। ਜੇ ਮਾਂ ਮੇਰੀ ਦਇਆ ਵਾਲਾ ਮੀਂਹ ਬਰਸਾਵਦੀ।
ਹਰ ਜਗ੍ਹਾ पे मौजूद है माँ। पर्दा की नजर किसी पे आती नहीं, बिना भगती ही बिन सहारे।
उठो उठो सृष्टि माँ दीपक बालो।
ਉਹ ਤਰ੍ਹਾਂ
उठो उठो माँ सृष्टि दीपक बालो, करो हर मंदिर में उजाला रे। सिर सोने का माँ तेरे छतर विराजे, जे मैया गल फूलों की माला रे। नौ लाट मैया छेवे बरमा बाट मैया।
ਨੌ ਲਾਟ ਮਈਆ ਸੇਵੇ।
ਭੁੱਖਿਆਂ ਨੂੰ ਭੋਜਨ ਛਕਾਵੇ, ਲੰਗਰ ਛਕਾਵੇ, ਜਵਾਲਾ ਤੇਰੇ ਮੰਦਰਾਂ ਵਿੱਚੋਂ।
ਉਹ ਦੇਸੀ ਘਿਓ ਦੀ ਵਾਸ਼ਨਾ ਆਵੇ ਨੀ ਮਾਂ ਤੇਰੇ ਮੰਦਰਾਂ ਵਿੱਚੋਂ। ਦੇਸੀ ਘਿਓ ਦੀ ਵਾਸ਼ਨਾ ਆਵੇ ਨੀ ਮਾਂ ਤੇਰੇ ਮੰਦਰਾਂ ਵਿੱਚੋਂ।
ਆਇਆ ਪਿੱਛੇ ਪਰਬਤ ਦੇ ਡੇਰਾ। ਉਹ ਤੂੰ ਤਾਂ ਭੁੱਖਿਆਂ ਨੂੰ ਭੋਜਨ ਛਕਾਵੇ, ਲੰਗਰ ਛਕਾਵੇ, ਜਵਾਲਾ ਤੇਰੇ ਮੰਦਰਾਂ ਵਿੱਚੋਂ।
ਉਹ ਦੇਸੀ ਘਿਓ ਦੀ ਵਾਸਨਾ ਆਵੇ ਨੀ ਮਾਂ ਤੇਰੇ ਮੰਦਰਾਂ ਵਿੱਚੋਂ। ਦੇਸੀ ਘਿਓ ਦੀ ਵਾਸ਼ਨਾ ਆਵੇ ਨੀ ਮਾਂ ਤੇਰੇ ਮੰਦਰਾਂ ਵਿੱਚੋਂ।
ਮਾਂ ਨਾਰੀਅਲ ਚੁੰਨੀ ਲੈ ਕੇ ਦਰ ਤੇਰੇ ਆਵਾਂ ਮਾਂ।
ਨਾਰੀਅਲ ਚੁੰਨੀ ਲੈ ਕੇ ਦਰ ਤੇਰੇ ਆਵਾਂ ਮਾਂ।
ਹਵਨ ਜਗਾਵਾਂ ਵਿੱਚ ਔਖੀਆਂ ਪਾਵਾਂ ਮਾਂ।
ਹਵਨ ਜਗਾਵਾਂ ਵਿੱਚ ਔਖੀਆਂ ਪਾਵਾਂ ਮਾਂ।
ਨਾਰੀਅਲ ਚੁੰਨੀ ਲੈ ਕੇ ਦਰ ਤੇਰੇ ਆਵਾਂ ਮਾਂ।
ਓ ਹਵਨ ਜਗਾ ਕੇ ਵਿੱਚ ਔਂਤੀਆਂ ਨੀ ਪਾਵਾਂ ਮਾਂ।
ਮੇਰੀ ਬੇੜੀ ਬੰਨਾ ਲਾ ਦੇ, ਮੈਨੂੰ ਪਾਰ ਲੰਘਾ ਦੇ।
ਬੇੜੀ ਬੰਨਾ ਲਾ ਦੇ, ਮੈਨੂੰ ਪਾਰ ਲੰਘਾ ਦੇ।
ਮੇਰੀ ਬੇੜੀ ਬੰਨਾ ਲਾ ਦੇ, ਮੈਨੂੰ ਪਾਰ ਲੰਘਾ ਦੇ।
ਮੇਰੀ ਬੇੜੀ ਬੰਨਾ ਲਾ ਦੇ, ਮੈਨੂੰ ਪਾਰ ਲੰਘਾ ਦੇ।
ਇੱਕ ਪਲ ਕੱਟਿਆ ਨਾ ਮਾਂ ਜਾਵੇ, ਨਾ ਰਹਿ ਪਾਵੇ ਜਵਾਲਾ ਤੇਰੇ।
ਓ ਮੰਦਰਾਂ ਵਿੱਚੋਂ ਓ ਦੇਸੀ ਘਿਓ ਦੀ ਵਾਸ਼ਨਾ ਆਵੇ, ਨੀ ਮਾਂ ਤੇਰੇ ਮੰਦਰਾਂ ਵਿੱਚੋਂ ਦੇਸੀ ਘਿਓ ਦੀ ਵਾਸ਼ਨਾ ਆਵੇ, ਨੀ ਮਾਂ ਤੇਰੇ ਮੰਦਰਾਂ ਵਿੱਚੋਂ।
ਆ ਸੋਨੇ ਵਾਲਾ ਤਾਜ ਮਾਂ ਦੇ ਮੱਥੇ ਉੱਤੇ ਸਜਦਾ।
ਓ ਸੋਨੇ ਵਾਲਾ ਤਾਜ ਮਾਂ ਦੇ ਸ਼ੀਸ਼ੀ ਉੱਤੇ ਸਜਦਾ।
ਹਨੂਮਾਨ ਲਲਕਾਰੇ ਨਾਲੇ ਬੱਗਾ ਸ਼ੇਰ ਗੱਜਦਾ।
ਹਨੂਮਾਨ ਲਲਕਾਰੇ ਮਾਂ ਦਾ ਪੂਰਾ ਸ਼ੇਰ ਗੱਜਦਾ।
ਆ ਸੋਨੇ ਵਾਲਾ ਤਾਜ ਮਾਂ ਦੇ ਮੱਥੇ।